ਸੋ ਪਹੁੰਚ ਗਏ ਪਿੰਡ ਸਭਰਾ ਦੇ ਵਿੱਚ। ਇਸ ਵਾਰ ਜਿਹੜਾ ਲੋਕਾਂ ਦੇ ਵਿਊ ਜਾਣਾਂਗੇ ਕਿ ਲੋਕਾਂ ਦਾ ਕੀ ਕਹਿਣਾ ਹੈ, ਪਿੰਡ ਦੀ ਪੰਚਾਇਤ ਜਿਹੜੀ ਸਰਬਸੰਮਤੀ ਨਾਲ ਬਣਨੀ ਚਾਹੀਦੀ ਹੈ ਜਾਂ ਫਿਰ ਵੋਟਾਂ ਦੇ ਨਾਲ। ਗੱਲਬਾਤ ਕਰਦੇ ਹਾਂ ਜੀ।
ਵੋਟਾਂ ਨਾਲ ਬਣੂਗਾ ਤੇ ਆ ਕੇ ਗਰੀਬ ਦੀ ਵੀ ਸੁਣੀ ਜਾਊਗੀ। ਉੱਦਾਂ ਦੇ ਸਰਪੰਚ ਮੋਹਰ ਨਹੀਂ ਲਾਉਂਦੇ। ਜੇ ਕਿਸੇ ਕੁੜੀ ਦਾ ਵਿਚਾਰੀ ਦਾ ਚੈੱਕ ਆਉਂਦਾ ਤੇ ਉਹ ਉੱਥੇ ਪਿਆ ਰਹਿੰਦਾ। ਜੇ 5 ਲੱਖ ਆ ਤੇ ਉਹ ਵੀ ਸਰਪੰਚ ਦੇ ਘਰੇ ਪਿਆ ਰਹਿਣਾ ਜਿਹੜਾ ਬਣਨਾ ਵਾ, ਤੇ ਜਿਹੜਾ ਹਸਪੀਟਲ ਆ ਉਹ ਵੀ ਨਹੀਂ ਬਣਨਾ ਪਿੰਡ ਸਭਰਾ 'ਚ। ਤੇ ਜਿਹੜਾ ਵੋਟਾਂ ਨਾਲ ਸਰਪੰਚ ਬਣੂਗਾ, ਉਹ ਕੁਛ ਨਾ ਕੁਛ ਬਣੂਗਾ ਪਿੰਡ ਸਭਰਾ 'ਚ, ਉੱਦਾਂ ਨਹੀਂ ਕੁਛ ਵੀ ਬਣਨਾ।
ਜਿਹੜਾ ਐਡਾ ਵਧੀਆ ਸਾਡਾ ਪਿੰਡ ਦਾ ਹਸਪਤਾਲ ਸੀ, ਉਹ ਘਰਿਆਲੇ ਘਲਾ ਘੱਤਿਆ ਤੇ ਹੁਣ ਜਾ ਕੇ ਘਰਿਆਲੇ ਧੱਕੇ ਖਾਂਦੇ ਫਿਰਦੇ। ਐਡਾ ਪਿੰਡ ਹੋਵੇ ਤੇ ਹਸਪਤਾਲ ਨਾ ਉੱਥੇ ਚੱਜ ਦਾ ਹੋਵੇ, ਉਹ ਵੀ ਕੋਈ ਪੁੱਛਦਾ ਗਿੱਛਦਾ ਨਹੀਂ। ਕੋਈ ਇੱਥੇ ਆਪਣੀ ਦੀ ਮਰਜ਼ੀ ਕਰਦੇ ਆ, ਮਰਜ਼ੀ ਨਾਲ ਆਉਂਦਾ, ਕੋਈ ਮਰਜ਼ੀ ਨਾਲ ਜਾਂਦਾ ਵਾ।
ਦੇਖ ਰਹੇ ਹੋ Rojhna Majha ਟੀਵੀ ਤੇ ਮੈਂ ਹਾਂ ਕਪਿਲ ਗਿੱਲ। ਅੱਜ ਪਹੁੰਚ ਗਿਆ ਪਿੰਡ ਸਭਰਾ ਦੇ ਵਿੱਚ, ਜਿੱਥੇ ਸਰਪੰਚੀ ਦਾ ਇਲੈਕਸ਼ਨ ਦਾ ਆਗਾਜ਼ ਹੋ ਚੁੱਕਿਆ ਹੈ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਨੇ ਕਿਹਾ ਕਿ ਜਿਹੜੇ ਪਿੰਡ ਦੀ ਪੰਚਾਇਤ ਜਿਹੜੀ ਸਰਬਸੰਮਤੀ ਨਾਲ ਬਣੂਗੀ, ਉਸ ਪਿੰਡ ਦੇ ਵਿੱਚ 5 ਲੱਖ ਰੁਪਈਆ ਜਿਹੜਾ ਦਿੱਤਾ ਜਾਵੇਗਾ, ਨਾਲ ਹਸਪੀਟਲ ਬਣਾ ਕੇ ਦਿੱਤੇ ਜਾਣਗੇ ਤੇ ਉਸ ਪਿੰਡ ਦਾ ਜਿਹੜਾ ਕੰਮਕਾਰ ਹੈ ਜਿਹੜੀ ਬੜੀ ਤਰੱਕੀ ਦੇ ਨਾਲ ਜਿਹੜੇ ਉਹ ਹੋਣਗੇ। ਉਸ ਕੰਮ ਦੇ ਵਿੱਚ ਗੱਲਬਾਤ ਕਰਾਂਗੇ, ਸਾਡੇ ਨਾਲ ਪਿੰਡ ਦੇ ਲੋਕ ਜੁੜੇ ਨੇ। ਹਾਂਜੀ ਬਾਬਾ ਜੀ, ਕੀ ਨਾਂ ਜੀ ਤੁਹਾਡਾ?
ਬਾਬਾ ਦੌਰਾ ਜੀ।
ਤੇ ਪਿੰਡ ਦੇ ਵਿੱਚ ਇਲੈਕਸ਼ਨ ਹੋਣ ਵਾਲਾ ਸਰਪੰਚੀ ਦਾ।
ਹਾਂਜੀ।
ਤੇ ਕੀ ਕਹਿਣਾ ਹੈ ਕਿ ਸਰਬਸੰਮਤੀ ਨਾਲ ਸਰਪੰਚ ਬਣਨਾ ਚਾਹੀਦਾ?
ਨਹੀਂ ਜੀ, ਵੋਟਾਂ ਨਾਲ ਬਣਨਾ ਚਾਹੀਦਾ ਜੀ। ਵੋਟਾਂ ਨਾਲ ਬਣੂਗਾ ਤੇ ਆ ਕੇ ਗਰੀਬ ਦੀ ਵੀ ਸੁਣੀ ਜਾਊਗੀ। ਉੱਦਾਂ ਦੇ ਸਰਪੰਚ ਮੋਹਰ ਨਹੀਂ ਲਾਉਂਦੇ। ਜੇ ਕਿਸੇ ਕੁੜੀ ਦਾ ਵਿਚਾਰੀ ਦਾ ਚੈੱਕ ਆਉਂਦਾ ਤੇ ਉਹ ਉੱਥੇ ਪਿਆ ਰਹਿੰਦਾ, ਤੇ ਜੇ ਕੋਈ ਵੋਟਾਂ ਪਾਊਗਾ ਕੋਈ ਤੇ ਉਹਨੂੰ ਪਤਾ ਹੋਊਗਾ ਵੀ ਮੈਂ ਵੋਟਾਂ ਪਾਈਆਂ, ਇਹਨੂੰ ਘਰ ਉਹਦਾ ਅਹਿਸਾਨ ਹੋਊਗਾ। ਉੱਦਾਂ ਨਹੀਂ ਜੀ ਕੋਈ ਵੀ ਕੰਮ ਕਰਦਾ। ਜੇ 5 ਲੱਖ ਆ ਤੇ ਉਹ ਵੀ ਸਰਪੰਚ ਦੇ ਘਰੇ ਪਿਆ ਰਹਿਣਾ ਜਿਹੜਾ ਬਣਨਾ ਵਾ, ਤੇ ਜਿਹੜਾ ਹਸਪੀਟਲ ਆ ਉਹ ਵੀ ਨਹੀਂ ਬਣਨਾ ਪਿੰਡ ਸਭਰਾ 'ਚ। ਤੇ ਜਿਹੜਾ ਵੋਟਾਂ ਨਾਲ ਸਰਪੰਚ ਬਣੂਗਾ, ਉਹ ਕੁਛ ਨਾ ਕੁਛ ਬਣੂਗਾ ਪਿੰਡ ਸਭਰਾ 'ਚ, ਉੱਦਾਂ ਨਹੀਂ ਕੁਛ ਵੀ ਬਣਨਾ।
ਬਿਲਕੁਲ, ਸਾਡੇ ਨਾਲ ਬਜ਼ੁਰਗ ਜੁੜੇ ਨੇ, ਗੱਲਬਾਤ ਕਰਾਂਗੇ। ਹਾਂਜੀ ਭਾਊ ਜੀ, ਕੀ ਨਾਂ ਤੁਹਾਡਾ? ਤੇ ਤੁਹਾਡੇ ਪਿੰਡ ਦੇ ਵਿੱਚ ਜਿਹੜਾ ਸਰਪੰਚ ਬਣਨਾ ਚਾਹੀਦਾ ਸਰਬਸੰਮਤੀ ਨਾਲ ਕਿ ਵੋਟਾਂ ਪੈਣੀਆਂ ਚਾਹੀਦੀਆਂ?
ਨਹੀਂ ਜੀ, ਵੋਟਾਂ ਨਾਲ। ਸਾਡੀ ਪੁੱਛ ਗਿੱਛ ਨਹੀਂ ਹੋਣੀ, ਵੋਟਾਂ ਨਾਲ ਬਣਨਾ ਚਾਹੀਦਾ। ਇਹਨੂੰ ਹਿਸਾਬ ਹੋਊਗਾ, ਕੋਈ ਪਤਾ ਹੋਊਗਾ, ਅਸੀਂ ਤਰਲੇ ਕੱਢੇ, ਸਾਨੂੰ ਪਤਾ ਨਹੀਂ, ਵੋਟਾਂ ਸਾਨੂੰ ਪਛਾਣ।
ਬਾਬਾ, ਇੱਧਰ ਆ ਰੇ।
ਸੋ ਸਾਡੇ ਨਾਲ ਹੋਰ ਵੀ ਵੀਰ ਜੁੜੇ ਨੇ। ਕੀ ਨਾਂ ਜੀ ਤੁਹਾਡਾ?
ਦਿਲਬਾਗ ਸਿੰਘ।
ਪਿੰਡ ਦੇ ਵਿੱਚ ਜਿਹੜੀਆਂ ਵੋਟਾਂ ਜਿਹੜੀਆਂ ਪੈਣੀਆਂ ਚਾਹੀਦੀਆਂ ਕਿ ਸਰਬਸੰਮਤੀ ਨਾਲ ਸਰਪੰਚ ਬਣਨਾ?
ਵੋਟਾਂ ਪੈਣੀਆਂ ਚਾਹੀਦੀਆਂ।
ਵੋਟਾਂ ਨਾਲ ਸਾਡੀ ਪੁੱਛ ਦੱਸ ਹੋਣੀ, ਉਸ ਤਰ੍ਹਾਂ ਸਾਡੀ ਪੁੱਛ ਦੱਸ ਹੀ ਨਹੀਂ ਕਿਸੇ ਨੇ ਕਰਨੀ। ਮੋਹਰ ਚੁੱਕ ਕੇ ਪਰੇ ਮਾਰਦੇ ਆਉਂਦੇ ਆ, ਸਾਨੂੰ ਕਿਹੜੀਆਂ ਵੋਟਾਂ ਪਾਈਆਂ ਜੋ ਤਰਲੇ ਲੈਂਦੇ ਰਹੀਦਾ। ਵੋਟਾਂ ਨਾਲ ਸਰਪੰਚ ਬਣਨਾ ਚਾਹੀਦਾ।
ਬਿਲਕੁਲ, ਹੋਰ ਵੀ ਪਿੰਡ ਦੇ ਲੋਕ ਸਾਡੇ ਨਾਲ ਜੁੜੇ ਨੇ, ਗੱਲਬਾਤ ਕਰਾਂਗੇ। ਨੌਜਵਾਨ ਵੀਰ ਜੁੜਿਆ ਸਾਡੇ ਨਾਲ, ਗੱਲਬਾਤ ਕਰਾਂਗੇ। ਹਾਂਜੀ, ਕੀ ਨਾਂ ਜੀ ਤੁਹਾਡਾ?
ਗੁਰਦੇਵ ਸਿੰਘ ਜੀ।
ਤੇ ਪਿੰਡ ਦੇ ਵਿੱਚ ਸਰਕਾਰ ਨੇ ਕਿਹਾ ਹੈ ਵੀ ਜਿਹੜੀ ਪਿੰਡ ਦੀ ਪੰਚਾਇਤ ਸਰਬਸੰਮਤੀ ਨਾਲ ਬਣੂਗੀ, ਉਸ ਪਿੰਡ ਦਾ ਵਿਕਾਸ ਵੀ ਹੋਊਗਾ ਤੇ 5 ਲੱਖ ਰੁਪਏ ਵੀ ਦਿੱਤਾ ਜਾਊਗਾ ਤੇ ਨਾਲ ਉੱਥੇ ਹਸਪੀਟਲ ਵੀ ਬਣੂਗਾ। ਕੀ ਕਹਿਣਾ ਇਹਦਾ?
ਅਸੀਂ ਤੇ ਕਹਿੰਦੇ ਜੀ ਵੋਟਾਂ ਨਾ ਬਣੇ ਤੇ ਵੋਟ ਪਾਈ ਹੋਊ, ਕਿਸੇ ਨੂੰ ਅਹਿਸਾਨ ਹੋਊਗਾ। ਅਸੀਂ ਤਾਂ ਸਰਬਸੰਮਤੀ ਨਾ ਕਿਸੇ ਨੇ ਮੁੜ ਕੇ ਪੁੱਛਣਾ ਗਿੱਛਣਾ, ਨਾ ਕੋਈ ਹਸਪਤਾਲ ਬਣਨਾ। ਜਿਹੜਾ ਐਡਾ ਵਧੀਆ ਸਾਡਾ ਪਿੰਡ ਦਾ ਹਸਪਤਾਲ ਸੀ, ਉਹ ਘਰਿਆਲੇ ਘਲਾ ਘੱਤਿਆ ਤੇ ਹੁਣ ਜਾ ਕੇ ਘਰਿਆਲੇ ਧੱਕੇ ਖਾਂਦੇ ਫਿਰਦੇ। ਐਡਾ ਪਿੰਡ ਹੋਵੇ ਤੇ ਹਸਪਤਾਲ ਨਾ ਇੱਥੇ ਚੱਜ ਦਾ ਹੋਵੇ, ਉਹ ਵੀ ਆਉਂਦੇ 8 ਵਜੇ ਆਉਂਦੇ ਤੇ 10 ਵਜੇ ਤੋਂ ਪਹਿਲਾਂ ਪਹਿਲਾਂ ਦੇ ਬੱਸ ਟੈਸਟ ਹੋਵੇ ਬੱਸ ਇਹ ਤੋਂ ਬਾਅਦ ਕੋਈ ਨਹੀਂ, ਕੋਈ ਪੁੱਛਦਾ ਗਿੱਛਦਾ ਨਹੀਂ ਕੋਈ। ਇੱਥੇ ਆਪਣੀ ਮਰਜ਼ੀ ਕਰਦੇ ਆ, ਮਰਜ਼ੀ ਨਾਲ ਆਉਂਦੇ, ਕੋਈ ਮਰਜ਼ੀ ਨਾਲ ਜਾਂਦਾ ਵਾ, ਕੋਈ ਨਹੀਂ ਪੁੱਛਣ ਵਾਲਾ ਨਹੀਂ ਇੱਥੇ ਹੈਗਾ। ਕੋਈ ਵੋਟਾਂ ਨਾ ਪਾਇਆ ਹੁਣ ਬਣਿਆ ਹੁਣ ਸਰਪੰਚ, ਤੁਹਾਨੂੰ ਜਾ ਕੇ ਆਖਾਂਗੇ ਵੀ ਇਹਨੂੰ ਪੁੱਛੋ ਜਾ ਕੇ ਤੇ ਕੋਈ ਬਣੂਗਾ।
ਬਿਲਕੁਲ, ਸਾਡੇ ਨਾਲ ਹੋਰ ਵੀ ਨੌਜਵਾਨ ਵੀਰ ਨੇ ਤੇ ਗੱਲਬਾਤ ਕਰਾਂਗੇ। ਕੀ ਨਾਂ ਜੀ ਤੁਹਾਡਾ? ਤੇ ਜਿਹੜੇ ਪਿੰਡ ਦੀ ਜਿਹੜੀ ਪੰਚਾਇਤ ਹੈ, ਵੋਟਾਂ ਨਾਲ ਬਣਨੀ ਚਾਹੀਦੀ ਕਿ ਸਰਬਸੰਮਤੀ ਨਾਲ ਬਣਨੀ?
ਨਹੀਂ ਜੀ, ਵੋਟਾਂ ਨਾਲ, ਵੋਟਾਂ ਚਾਹੀਦੀਆਂ, ਵੋਟਾਂ ਦਾ ਫਾਇਦਾ ਹੈ ਜੀ। ਜਿਹੜਾ ਮਰਜ਼ੀ ਸਰਪੰਚ ਬਣ ਜੇ, ਅਕਾਲੀਆਂ ਦਾ ਬਣ ਜੇ, ਕਾਂਗਰਸ ਦਾ ਬਣ ਜੇ, ਝਾੜੂ ਦਾ ਬਣ ਜੇ, ਪੈਣੀਆਂ ਵੋਟਾਂ ਚਾਹੀਦੀਆਂ। ਹਾਂਜੀ।
ਸਰਬਸੰਮਤੀ ਨਾਲ ਜੇ ਬਣ ਜੇ ਤੇ ਪਿੰਡ ਨੂੰ 5 ਲੱਖ ਰੁਪਏ ਵੀ ਮਿਲਣਾ, ਹਸਪੀਟਲ ਵੀ ਸਰਕਾਰ ਕਹਿੰਦੀ ਦੇਵਾਂਗੇ।
ਕੁਛ ਨਹੀਂ ਮਿਲਣਾ ਜੀ, ਕੱਖ ਨਹੀਂ ਮਿਲਣਾ, ਕੱਖ ਨਹੀਂ। ਉਹ ਜੋ ਜਿਹੜਾ ਬਣ ਗਿਆ ਬਸ ਉਹਦੇ ਕੋਲੇ ਰਹਿ ਜਾਣਾ। ਅਸੀਂ ਖੁਦ ਵੇਖਣ ਦੇ ਆ, ਜਿਹੜਾ ਪਿੰਡ ਸਭਰਾ ਦੇ ਨਿੱਕੀ ਮੋਟੀ ਚੀਜ਼ ਥੋੜਾ, ਇਹਦੇ ਵਿੱਚ ਤੇ ਸਰਪੰਚ ਹੀ ਪਹਿਲੀ ਗੱਲ ਦੋ ਚਾਹੀਦੇ। ਜਿੱਡਾ ਪਿੰਡ ਏ, ਜਿੱਡੀ ਗ੍ਰਾਂਟ ਆਉਂਦੀ ਇੱਥੇ, ਉਹ ਗ੍ਰਾਂਟ ਤਾਂ ਲੱਗਦੀ ਨਹੀਂ ਤੇ ਓਨਾ ਚਿਰ ਨੂੰ ਫੇਰ ਇਲੈਕਸ਼ਨ ਆ ਜਾਂਦਾ। ਪਿੰਡ ਦਾ ਸਰਪੰਚ ਜੇ ਕੋਈ ਕਰੇ ਤੇ ਫੇਰ ਹੀ ਆ। ਜਿੰਨਾ ਪਿੰਡ ਦਾ ਕੰਮ ਕੰਮ ਹੀ ਨਹੀਂ ਹੁੰਦਾ ਇੱਥੇ ਤੇ। ਕੰਮ ਕਰਕੇ ਖੁਸ਼ ਹੀ ਨਹੀਂ ਕੋਈ। ਕੰਮ ਉਦੋਂ ਐਂਡ ਤੇ ਆਣ ਕੇ ਸ਼ੁਰੂ ਕਰਨਾ ਜਦੋਂ ਮਹੀਨੇ 6 ਰਹਿ ਗਏ, ਉਦੋਂ ਪਹਿਲਾਂ ਕੰਮ ਨਹੀਂ ਸ਼ੁਰੂ ਕਰਨਾ ਕਿਸੇ ਵੀ ਸਰਪੰਚ ਨੇ। ਇਹ ਨਹੀਂ ਆਂਦੇ ਆਪਾਂ ਵੀ ਐ ਸਰਪੰਚ ਨੇ ਹੁਣ ਆਣ ਕੇ ਕੀਤਾ ਜੇ ਪਹਿਲਾਂ ਕੀਤਾ, ਕੋਈ ਵੀ ਪਿੰਡ ਦੇ ਵਿੱਚ ਬਣ ਜਾਵੇ।
ਵੀ ਕਾਂਗਰਸ ਵਾਲੀ ਜਿਹੜਾ ਸਰਪੰਚ ਜਿਹੜਾ ਬਣਿਆ, ਸਰਬਸੰਮਤੀ ਨਾਲ ਬਣਿਆ ਸੀ ਕਿ ਵੋਟਾਂ ਪੈ ਕੇ ਬਣਿਆ?
ਨਹੀਂ, ਇਹ ਜੀ ਸਰਬਸੰਮਤੀ ਨਾਲ ਬਣਿਆ।
ਤੇ ਕਿੰਨਾ ਕੁ ਕੰਮ ਜਿਹੜਾ ਕੀਤਾ?
ਕੰਮ ਮੰਨ ਲਓ ਜੇ ਹੋਇਆ ਹੋਊਗਾ ਵੀ ਕੋਈ ਰੁਪਈਏ ਦੇ ਵਿੱਚੋਂ ਕੋਈ 50 ਪੈਸੇ ਵੀ ਨਹੀਂ ਹੋਇਆ ਵਾ, 25 ਕੁ ਪੈਸੇ ਹੋਇਆ। ਤੇ ਉਹ ਅਜੇ ਵੀ ਚੱਲੀ ਜਾਂਦਾ ਵਾ ਵੈਸੇ। ਹੁਣ ਤੇ ਚਲੋ ਇਲੈਕਸ਼ਨ ਆਇਆ, ਹੁਣ ਤੇ ਥੋੜਾ ਬਹੁਤਾ ਇਹਨਾਂ ਲਾਉਣਾ ਹੀ ਲਾਉਣਾ। ਤੇ ਜੇ ਕੋਈ ਕਣਕ ਆ ਜੇ, ਉਹ ਵੀ ਇਹਨਾਂ ਨੇ ਤੇ ਆਹ ਲੋ ਜ਼ਿੰਦਗੀ ਰੋਲਤੀ ਹੈ ਨਾ ਗਰੀਬਾਂ ਦੀ। 5 ਕਿਲੋ ਕਣਕ ਦਿੰਦੇ ਜੇ ਤੇ 5 ਕਿਲੋ ਦੇ ਵਿੱਚੋਂ ਕਿਲੋ ਤੇ ਉਹ ਕੱਟੀ ਜਾਂਦਾ ਡੀਪੂ ਵਾਲਾ ਹੀ, ਉਹ ਆਂਹਦਾ ਮੈਨੂੰ ਭਾਊ ਖਰਚਾ ਪੈਂਦਾ, ਖਰਚਾ ਉਹਨੂੰ ਪਤਾ ਨਹੀਂ ਵਿਹਲੇ ਨੂੰ ਕਾਹਦਾ ਪਈ ਜਾਂਦਾ, ਘਰੇ ਕਿ ਲਿਆਂਦੀ ਤੇ ਜੇ ਕੋਈ ਪਰਚੀ ਲੈ ਕੇ ਜਾਂਦਾ ਤੇ ਓਨਾ ਚਿਰ ਨੂੰ ਉਹ ਘਰੇ ਨਹੀਂ ਹੁੰਦਾ। ਇਹੋ ਜਿਹੇ ਕੰਮ ਬਣੇ ਖੜੇ ਆ ਪਿੰਡ ਸਭਰਾ
ਵੀ ਤੁਹਾਡੇ ਕਹਿਣ ਦਾ ਮਤਲਬ ਕਿ ਸਰਪੰਚ ਜਿਹੜਾ ਵੋਟਾਂ ਨਾਲ ਹੀ ਬਣਨਾ ਚਾਹੀਦਾ ਵਾ।
ਵੋਟਾਂ ਨਾਲ, ਵੋਟਾਂ ਨਾਲ, ਬਿਲਕੁਲ ਜੀ।
ਬਿਲਕੁਲ, ਪਿੰਡ ਸਭਰਾ ਦੇ ਵਿੱਚ ਖੜੇ ਸਾਂ ਅੱਜ।
ਚਰਚਾ ਕੀਤੀ ਹੈ ਪਿੰਡ ਦੇ ਲੋਕਾਂ ਦੇ ਨਾਲ ਕਿ ਸਰਪੰਚੀ ਜਿਹੜੀ ਇਲੈਕਸ਼ਨ ਹੈ ਜਿਹੜਾ, ਉਹਦੇ ਵਿੱਚ ਸਰਬਸੰਮਤੀ ਨਾਲ ਸਰਪੰਚ ਬਣਨਾ ਚਾਹੀਦਾ ਹੈ ਜਾਂ ਫਿਰ ਵੋਟਾਂ ਪੈ ਕੇ। ਤੇ ਪਿੰਡ ਦੇ ਲੋਕਾਂ ਦਾ ਜੋ ਕਹਿਣਾ ਹੈ, ਤੁਸੀਂ ਆਪ ਹੀ ਸੁਣਿਆ ਹੈ। Rojhna majha ਟੀਵੀ ਦੇ ਨਾਲ ਕੈਮਰਾਮੈਨ ਹੈਪੀ ਸਭਰਾ ਦੇ ਨਾਲ ਕਪਿਲ ਗਿੱਲ ਦੀ ਰਿਪੋਰਟ।
ਦਿਆਲ ਸਿੰਘ ਜੀ।
ਤੇ ਪਿੰਡ ਸਭਰਾ ਦੇ ਵਿੱਚ ਆਏ ਹਾਂ ਅੱਜ, ਤੇ ਪਿੰਡ ਸਭਰਾ ਦੇ ਵਿੱਚ ਜਿਹੜਾ ਸਰਬਸੰਮਤੀ ਨਾਲ ਸਰਪੰਚ ਬਣਨਾ ਚਾਹੀਦਾ ਹੈ ਕਿ ਵੋਟਾਂ ਪੈ ਕੇ?
ਨਹੀਂ, ਵੋਟਾਂ ਪਾਈਆਂ, ਵੋਟਾਂ ਪੈਣ ਤੇ ਫੇਰ ਗੱਲ ਹੋਊ।
ਤੇ ਇਸ ਵਾਰ ਜੀ ਸਰਬਸੰਮਤੀ ਨਾਲ ਮਿਲ ਜੇ, ਸਰਕਾਰ ਤੇ ਕਹਿੰਦੀ 5 ਲੱਖ ਰੁਪਈਆ ਵੀ ਮਿਲੂਗਾ, ਨਾਲ ਹਸਪੀਟਲ ਵੀ ਮਿਲੂ।
ਉਹ ਨਹੀਂ, ਵੋਟਾਂ ਪੈਣ ਤੇ ਫੇਰ ਕੰਮ।
ਜਾਂਦੇ ਆ, ਕੀ ਗੱਲ ਆ, ਵੋਟਾਂ ਪੈਣੀਆਂ ਚਾਹੀਦੀਆਂ।
ਸਰਬਸੰਮਤੀ ਨਾਲ ਜਿਹੜਾ ਸਰਪੰਚ ਨਹੀਂ ਬਣਨਾ ਚਾਹੀਦਾ, ਤੁਹਾਡੇ ਕਹਿਣ ਦਾ ਮਤਲਬ ਹੈ ਵੋਟਾਂ ਨਾਲ ਹੀ ਬਣਨਾ ਚਾਹੀਦਾ। ਜਿਹਦਾ ਪੰਜਾਬ ਸਰਕਾਰ ਵੱਲੋਂ ਐਲਾਨ ਕਰ ਦਿੱਤਾ ਗਿਆ ਕਿ ਜਿਹੜੇ ਪਿੰਡ ਦਾ ਸਰਪੰਚ ਜਿਹੜਾ ਸਰਬਸੰਮਤੀ ਨਾਲ ਬਣੂਗਾ, ਉਹ ਪਿੰਡ ਦੀ ਤਰੱਕੀ ਵੀ ਹੋਊਗੀ। ਤੁਹਾਡੇ ਪਿੰਡ ਦੇ ਵਿੱਚ ਵੋਟਾਂ ਪੈਣੀਆਂ ਚਾਹੀਦੀਆਂ ਕਿ ਕਿੱਦਾਂ, ਮਤਲਬ ਸਰਬਸੰਮਤੀ ਨਾਲ ਬਣਨਾ ਚਾਹੀਦਾ?
ਸਾਡੇ ਪਿੰਡ 'ਚ ਵੋਟਾਂ ਹੀ ਪੈਣੀਆਂ ਚਾਹੀਦੀਆਂ। ਕਿਉਂ ਵੋਟਾਂ ਨਾਲ ਬੰਦਾ ਸੱਚਾ ਸੁੱਚਾ ਚੁਣਿਆ ਜਾਂਦਾ ਕਿ ਜਨਤਾ ਦੇ ਵਾਸਤੇ ਇਹ ਗੱਲ। ਕੋਈ ਜਨਤਾ ਆਪਦੀ ਮਰਜ਼ੀ ਨਾਲ ਚੁਣੇ।
ਠੀਕ ਹੈ ਜੀ, ਸਰਬਸੰਮਤੀ ਨਾਲ ਬਣਾਉਂਦੇ ਆ ਤੇ।
ਨਹੀਂ ਜੀ, ਸਰਬਸੰਮਤੀ ਨਾਲ ਸਾਡਾ।
ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਪਿੰਡ ਦਾ
ਵੋਟਾਂ ਹੀ ਬਣਦਾ, ਵੋਟਾਂ ਨਾਲ ਬਣੇ ਜਿਹੜਾ ਬਣੇ।
ਮੇਰਾ ਨਾਂ ਦਲੀਪ ਸਿੰਘ ਫੁੱਲ।
ਕਿਹੜਾ ਪਿੰਡ ਆ?
ਪਿੰਡ ਸਭਰਾ।
ਕੀ ਕਹਿਣਾ ਚਾਹੋਗੇ, ਵੋਟਾਂ ਨਾਲ ਸਰਪੰਚ ਬਣਨਾ ਚਾਹੀਦਾ?
ਵੋਟਾਂ ਨਾਲ ਜਿੱਤਣੇ ਚਾਹੀਦੇ ਜੀ। ਉਹਦੇ ਖਹਿ ਕੇ ਵੋਟਾਂ ਪੈਣ, ਪਤਾ ਲੱਗੇ ਕਿਸੇ ਨੂੰ ਕਹਣਾ ਵੀ ਮੇਰੇ ਮਗਰ ਨੇ ਵੋਟ ਪਾਈ ਆ ਤੇ ਉਹਦਾ ਨਾ ਪੂਰਾ ਕੰਮ ਲਈਏ। ਇਹ ਨਹੀਂ ਗੱਲ ਚੁੱਪ ਚਾਪ ਦੇ ਹਾਰ ਪੈ ਜਾਣ, ਉਹ ਨਹੀਂ ਪੈਣੇ ਚਾਹੀਦੇ। ਉਹਦੇ ਕਚਹਿਰੀ ਸੱਦ ਲੈਂਦੇ ਆ, ਦੁਨੀਆ ਧੱਕੇ ਖਾਂਦੀ ਫਿਰਦੀ ਆ। ਤੇ ਵੋਟਾਂ ਪੈਣੀਆਂ ਚਾਹੀਦੀਆਂ ਅੜ ਕੇ, ਜਿਹਦਾ ਖਰਚ ਹੋਵੇ ਖਰਚ ਨਾਲ ਜਿੱਤੇ। ਆਹ ਗੱਲ ਚਾਹੀਦੀ ਆ। ਜਿਸ ਤਰ੍ਹਾਂ ਅੱਗੇ ਪੈਂਦੀਆਂ ਉਸ ਤਰ੍ਹਾਂ ਪੈਣ।
ਸਰਕਾਰ ਕਹਿੰਦੀ ਹੈ ਕਿ ਸਰਬਸੰਮਤੀ ਨਾਲ ਸਰਪੰਚ ਬਣ ਜੂਗਾ ਤਾਂ ਪਿੰਡ ਦਾ ਵਿਕਾਸ ਹੋਊਗਾ।
ਨਹੀਂ ਹੋਣਾ, ਨਹੀਂ ਹੁੰਦਾ, ਕਰਦੇ ਨਹੀਂ ਗੇ। 20-20 ਸਾਲ ਸਰਪੰਚ ਬਣੇ ਦੇ ਭਾਵੇਂ ਲਾਉਂਦੇ ਦੀਵਾਲੀ, ਕਰੋੜਾਂ ਰੁਪਈਆ ਸਭਰਾਵਾਂ ਦਾ ਜਾਂਦਾ ਪੰਚਾਇਤਾਂ ਨੂੰ ਠੇਕਾ, ਤੇ ਕੋਈ ਗੱਲ ਨਹੀਂ ਕਰਦੇ। ਆਹ ਹੁਣ ਲੱਗੇ ਮਾੜਿਆ ਖਾਲੀਆਂ ਪਾਈਆਂ, ਜਨਤਾ ਇੰਨੀ ਔਖੀ, ਹਿਸਾਬ ਕੋਈ ਨਹੀਂ। ਬੰਦ ਕੀਤੇ ਕੰਮ। ਇਹ ਆਦਾ ਕੀ ਆ?
ਕਰਮ ਸਿੰਘ।
ਤੇ ਤੁਹਾਡੇ ਪਿੰਡ 'ਚ ਵੋਟਾਂ ਪੈਣੀਆਂ ਚਾਹੀਦੀਆਂ ਕਿ ਸਰਬਸੰਮਤੀ ਨਾਲ ਸਰਪੰਚ ਜਿਹੜਾ ਬਣ?
ਬਿਲਕੁਲ ਵੋਟਾਂ ਪੈਣੀਆਂ ਚਾਹੀਦੀਆਂ ਭਾਊ। ਏਦਾਂ ਹੁਣ ਪਤਾ ਨਹੀਂ ਲੱਗਦਾ ਵੀ ਲੀਡਰ ਕਿਹੜਾ, ਕਿਹੜਾ ਨਹੀਂ। ਆਹ 4 ਮਹੀਨੇ ਹੋਏ, ਇੱਕ ਡੀਪੂ ਵਾਲੇ ਤੋਂ ਕਣਕ ਲੈਣੀ ਸੀ ਤੇ ਉਹਨੇ ਪਰਚੀ ਕੱਟੀ ਆ, ਮੁੜ ਕੇ ਬਾਅਦ ਹੈਲੋ ਹਾਏ ਕਰਕੇ ਗਾਂਹ ਜਾਂਦਾ। ਜੇ ਕੋਈ ਸਰਪੰਚ ਹੋਵੇ, ਉਹਨੂੰ ਆਖਣ ਵਾਲੇ ਬਣੀਏ ਕੰਮ ਦੇ। ਇੱਥੇ ਸਾਰੇ ਸਰਪੰਚ ਆ ਤੇ ਪੁੱਛੀਏ ਕਿਹਨੂੰ ਜਾ ਕੇ, ਕਿਹੜਾ ਸਰਪੰਚ ਆ। ਵੋਟਾਂ ਪੈਣ, ਸਰਪੰਚ ਬਣਿਆ ਹੋਵੇ, ਉਹਨੂੰ ਜਾ ਕੇ ਪੁੱਛੀਏ ਵੀ ਭਾਈ ਸਰਪੰਚ ਸਾਹਿਬ, ਸਾਡਾ ਆਹ ਕੰਮ ਰਿਹਾ।
ਇਹ ਸਾਡੇ
ਜਿਹੜਾ ਸਰਬਸੰਮਤੀ ਨਾਲ ਦੇ ਸਰਪੰਚ ਹੀ ਬਣਨਾ।
ਨਾ, ਉਹ ਬਣਿਆ ਕਾਹਦਾ? ਉਹਨੇ ਨਾ ਮੈਨੂੰ ਵੋਟਾਂ ਪਾਈਆਂ ਜੋ ਉਹਦੇ ਘੋੜੇ ਨੂੰ ਲਾਂਡਾ, ਉਹਨੇ ਕਿਹਨੂੰ ਕਿਹਨੂੰ ਪੁੱਛਣਾ?
ਸਾਡਾ ਇਹ ਕੰਮ ਨਹੀਂ ਕਰਦਾ।
ਵੋਟਾਂ ਪੈਣਗੀਆਂ, ਵਾਂਸਾਂ ਨੂੰ ਖਹਿ ਕੇ ਅੱਗ ਲੱਗੂਗੀ, ਉਹਦਾ ਖਰਚ ਹੋਇਆ ਹੋਊ, ਉਹਨੂੰ ਪਤਾ ਹੋਊਗਾ
ਕਿੱਲਾ 2 ਕਿੱਲੇ ਵਿਕਣਗੇ, 2 ਕਿੱਲੇ ਵਿਕਣਗੇ।
ਭਈ ਮੈਂ ਆਹ ਕੰਮ ਕੀਤਾ, ਮੈਂ ਵੋਟਾਂ ਪੈਣ। ਏਦਾਂ ਦਾ ਵੋਟਾਂ ਇਹ ਸਰਬਸੰਮਤੀ ਨਾਲ ਕੋਈ ਸਰਪੰਚ ਨਹੀਂ ਮੰਨਦੇ।
ਚੁੱਪ ਜਾਂਦਾ ਵਾਸਤੇ।
ਤੁਸੀਂ ਨਹੀਂ ਚਾਹੁੰਦੇ ਤੁਹਾਡੇ ਪਿੰਡ 'ਚ ਸਰਬਸੰਮਤੀ ਨਾਲ ਬਣਿਆ?
ਨਾ, ਬਿਲਕੁਲ ਨਹੀਂ ਚਾਹੁੰਦੇ।
ਨਾ, ਅਸੀਂ ਨਹੀਂ ਚਾਹੁੰਦੇ।
ਕੰਮ ਹੋਵੇ ਨਾ ਹੋਵੇ, ਕੋਈ ਕਰੇ ਨਾ ਕਰੇ, ਅੱਗੇ ਕੀ ਹੋਣ ਡਿਆ?
ਆ ਮਹੀਨਾ ਗਿਆ ਸੜਕ ਪੁੱਟੀ ਨੂੰ, ਸਾਡਾ ਕਿਹੜੀ ਗਾਹ ਕਰ ਦਿੰਦੇ
ਤੈਨੂੰ ਦੱਸਿਆ ਵੀ ਇਹ ਕਣਕ ਲੈਣੀ 4 ਮਹੀਨੇ ਹੋ ਗਏ ਆ, ਤੇ ਉਹਨੂੰ ਪੁੱਛ ਲਈਏ ਤੇ ਜੇ ਕੋਈ ਸਰਪੰਚ ਹੋਵੇ ਕੋਈ ਘਰੇ ਤੇ ਜਾਈਏ ਵੀ ਭਾਊ ਸਾਡਾ ਕੰਮ ਅੜਿਆ ਕਰ।
ਸਾਡਾ।
ਮੇਰਾ ਨਾਂ ਪਿੰਦਾ ਜੋਤੀ ਸ਼ਾਹ ਸਭਰਾ।
ਜਿੱਦਾਂ ਹੁਣ ਜਿੱਦਾਂ ਹੁਣ ਸਰਪੰਚੀ ਦੇ ਇਲੈਕਸ਼ਨ ਜਿਹੜੇ ਆਉਣ ਵਾਲੇ ਨੇ, ਸਰਬਸੰਮਤੀ ਨਾਲ ਜਿਹੜੇ ਸਰਪੰਚ ਬਣਨੇ ਚਾਹੀਦੇ ਨੇ ਕਿ ਜਾਂ ਫਿਰ ਵੋਟਾਂ ਨਾਲ?
ਹਾਂਜੀ, ਅਸਲ ਤੇ ਵੋਟਾਂ ਪੈਣੀਆਂ ਚਾਹੀਦੀਆਂ। ਵੋਟਾਂ ਦੇ ਨਾਲ ਹਰ ਇੱਕ ਦੀ ਇੱਜ਼ਤ ਬਣਦੀ ਆ, ਲੋਕਾਂ ਨੂੰ ਪਤਾ ਹੁੰਦਾ ਵਾ, ਲੋਕਾਂ ਦੇ ਘਰਾਂ 'ਚ ਜਾਈਦਾ ਵਾ ਵੀ ਸਾਨੂੰ ਵੋਟਾਂ ਪਾਓ। ਜੇ ਹੁਣ ਘਰੇ ਬੈਠਾ ਹੀ ਬੰਦਾ ਬਣ ਜੂਗਾ ਤੇ ਉਹਨੇ ਗਾਂਹ ਕਿਸੇ ਦੇ ਕੰਮ ਕੀ ਕਰਨੇ ਆ, ਕਿਸੇ ਦੇ ਨਾਲ ਕੀ ਤੁਰਨਾ ਵਾ। ਤੇ ਜੇ ਵੋਟਾਂ ਮੰਗਣ ਜਾਵਾਂਗੇ, ਲੋਕਾਂ ਦਾ ਪਤਾ ਲੱਗਦਾ ਵੀ ਇਹ ਸਾਡੇ ਪਿੰਡ ਕਦੋਂ ਦਾ ਰਹਿਣ ਡਿਆ ਵਾ।